ਸਾਥੀਓ, ਆ ਭੈਣ ਨੂੰ ਤੁਸੀਂ ਦੇਖ ਰਹੇ ਹੋ, ਆ ਭੈਣ ਨੂੰ ਤੁਸੀਂ ਦੇਖ ਰਹੇ ਹੋ, ਕੰਚਨ ਜੀ ਦਾ ਨਾਮ ਹੈ। ਅੱਜ ਥਾਣੇ ਦੇ ਬਾਹਰ ਇਸ ਤਰ੍ਹਾਂ ਲੇਟਣ ਲਈ ਮਜਬੂਰ ਹੈ, ਮਰੀਜ਼ ਹੈ। ਇਹ ਮਰੀਜ਼ ਕਿਉਂ ਹੈ? ਇਹ ਮਰੀਜ਼ ਕਿਹੜੇ ਦੋਸ਼ੀਆਂ ਨੇ ਬਣਾਇਆ? ਇੱਕ ਇਨਫੋਰਮੇਸ਼ਨ ਦਿੱਤੀ ਸੀ ਵੀ ਸਾਡੇ ਘਰ ਦੇ ਨਾਲ ਜਿਹੜਾ ਗੈਸ ਭਰਿਆ ਜਾਂਦਾ ਹੈ ਤੇ ਸਾਡੇ ਬੱਚੇ ਛੋਟੇ ਨੇ, ਉਹਦੇ ਨਾਲ ਹਾਨੀ ਹੋ ਸਕਦੀ ਹੈ। ਉਹਨਾਂ ਜਿਹੜੇ ਗੈਸ ਭਰਦੇ ਨੇ, ਉਹਨਾਂ ਦੇ ਹੌਸਲੇ ਇੰਨੇ ਕੁ ਬੁਲੰਦ ਨੇ, ਉਹ ਕਹਿੰਦੇ ਸਾਡਾ ਪੁਲਿਸ ਨੂੰ ਪੈਸਾ ਜਾਂਦਾ ਹੈ, ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। ਇਹਨਾਂ ਦੇ ਘਰ ਦੇ ਵਿੱਚ ਵੜ ਗਏ, ਘਰ ਦੇ ਵਿੱਚ ਵੜ ਕੇ ਇਸ ਲੜਕੀ ਦੇ ਕੱਪੜੇ ਪਾੜੇ ਗਏ। ਔਰ ਜਦੋਂ ਪੁਲਿਸ ਪ੍ਰਸ਼ਾਸਨ ਕੋਲ ਅਸੀਂ ਕੰਪਲੇਂਟ ਲਿਖਾਣ ਆਏ ਤੇ ਇਹਨਾਂ ਦੇ ਉੱਤੇ ਵੀ ਬਰਾਬਰ ਦੀ ਕਾਰਵਾਈ ਕਰਤੀ, ਉਹਨਾਂ ਦੇ ਉੱਤੇ ਛੋਟੀ ਜਿਹੀ ਕਾਰਵਾਈ ਕੀਤੀ, ਉਹੀ ਕਾਰਵਾਈ ਇਹਨਾਂ ਤੇ ਵੀ ਕਰਤੀ। ਯਾਰ, ਉਹ ਰੋਕ ਰਹੇ ਆ, ਹਾਲੇ ਤੱਕ ਉਹਨਾਂ ਦਾ ਸਿਲੰਡਰ ਦਾ ਕੰਮ ਬੰਦ ਨਹੀਂ ਹੋਇਆ। ਔਰ ਉਹ ਪੂਰੇ ਦਾਅਵੇ ਨਾਲ ਛਾਤੀ ਠੋਕ ਕੇ ਕਹਿ ਰਹੇ ਆ, ਕਹਿੰਦੇ ਸਾਡਾ 25,000 ਰੁਪਇਆ ਮਹੀਨਾ 7 ਨੰਬਰ ਥਾਣੇ ਦੇ ਵਿੱਚ ਜਾਂਦਾ ਹੈ, ਸਾਡਾ ਕੋਈ ਕੰਮ ਨਹੀਂ ਬੰਦ ਕਰਾ ਸਕਦਾ। ਆਹ ਹਾਲਾਤ ਨੇ, ਆਹ ਹਾਲਾਤ ਨੇ।
ਕਿੰਨੀ ਕੁ ਦੂਰੀ ਤੱਕ ਹੈ ਇਹ? ਕਿੰਨੀ ਕੁ ਦੂਰੀ 'ਚ ਹੈ?
ਬਿਲਕੁਲ ਜੀ, ਮੈਂ ਕਹਿੰਦਾ ਦੀਵੇ ਥੱਲੇ ਹਨੇਰਾ, ਜੇ ਪੈਦਲ ਜਾਓਗੇ 3 ਮਿੰਟ ਨਹੀਂ ਲੱਗਦੇ।
ਕਿਹੜਾ ਇਲਾਕਾ ਜੀ?
ਈਡਲਸ ਕਲੋਨੀ। ਉੱਥੇ ਸਰੇਆਮ ਸਿਲੰਡਰ ਭਰੇ ਜਾਂਦੇ ਆ, ਸਰੇਆਮ ਸ਼ਰਾਬ ਜਿਹੜੀ ਵਿਕਦੀ ਹੈ। ਫਿਰ ਪੁਲਿਸ ਪ੍ਰਸ਼ਾਸਨ ਕਹਿੰਦੀ ਹੈ ਵੀ ਤੁਸੀਂ ਜਿਹੜੀ ਹੈ ਸਾਨੂੰ ਦੱਸੋ, ਅਸੀਂ ਤੁਹਾਡੀ ਆਵਾਜ਼ ਚੱਕਾਂਗੇ। ਆ ਇਹਨਾਂ ਨੇ ਆਵਾਜ਼ ਚੱਕੀ ਸੀ? ਆ ਦੇਖ ਲਓ। ਆਵਾਜ਼ ਚੱਕਣ ਤੋਂ ਪਹਿਲਾਂ ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਇਸ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਆਵਾਜ਼ ਚੱਕਣ ਤੋਂ ਪਹਿਲਾਂ ਸਾਵਧਾਨ ਹੋ ਜਿਓ। ਜੇ ਆਵਾਜ਼ ਚੱਕੋਗੇ ਆਹ ਹਾਲਾਤ ਹੋਣਗੇ ਤੇ ਤੁਹਾਡੇ ਤੇ ਪਰਚਾ ਵੀ ਹੋਏਗਾ, ਤੁਹਾਡੇ ਤੇ ਵੀ ਪਰਚਾ ਹੋਊਗਾ ਜੇ ਤੁਸੀਂ ਆਵਾਜ਼ ਚੱਕੋਗੇ, ਕਿਉਂਕਿ ਪੰਜਾਬ ਦੇ ਵਿੱਚ ਹੁਣ ਜਿਹੜਾ ਹੈ ਚਿੱਟਾ ਵਿਕੂਗਾ, ਹੁਣ ਸਿਲੰਡਰ ਭਰੇ ਜਾਣਗੇ, ਸ਼ਰਾਬ ਵਿਕਣਗੀ। ਆਹ ਹਾਲਾਤ ਨੇ, ਆਹ ਹਾਲਾਤ ਨੇ। ਆ ਦੇਖਿਆ ਨਾ ਜੀ, ਕੱਲ ਜਿਹੜੀ ਹੱਤਿਆ ਹੋਈ ਨੰਗਲ ਦੇ ਵਿੱਚ, ਸਾਡੇ ਇੱਕ ਵੀਐਚਪੀ ਦੇ ਨੇਤਾ ਦੀ ਹੱਤਿਆ ਹੋ ਗਈ। ਕਿੱਥੇ ਅਸੀਂ ਜਾਈਏ, ਅਸੀਂ ਕਿੱਥੇ ਜਾਈਏ, ਸਮਝ ਤੋਂ ਬਾਹਰ ਹੈ। ਜਦੋਂ ਅਸੀਂ ਇੱਥੇ ਐਸਐਚਓ ਸਾਹਿਬ ਪਰਚਾ ਕ੍ਰੋਸ ਕਰਤਾ ਜੀ, 160 ਦਾ ਕਹਿੰਦੇ ਪਰਚਾ ਕਰਤਾ ਜੀ, ਤੁਹਾਡੇ ਤੇ ਵੀ ਬਣਦਾ, ਉੱਤੇ ਵੀ ਬਣਦਾ, ਤੁਹਾਡੇ ਕੋਈ ਐਵੀਡੈਂਸ ਹੈ ਨਹੀਂ ਕਿ ਜਦੋਂ ਕੈਮਰੇ ਨਹੀਂ ਸੀ ਹੁੰਦੇ ਉਦੋਂ ਕਾਰਵਾਈਆਂ ਨਹੀਂ ਸੀ ਹੁੰਦੀਆਂ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਮੈਂ ਅਪੀਲ ਕਰਨਾ ਚਾਹੁੰਦਾ ਜਿਹੜੇ ਵੀ ਸਾਥੀ ਲਾਈਵ ਨੂੰ ਦੇਖ ਰਹੇ ਨੇ, ਉਹ ਕਿਰਪਾ ਕਰਕੇ ਫਟਾਫਟ 7 ਨੰਬਰ ਥਾਣੇ ਪਹੁੰਚੋ ਤਾਂ ਕਿ ਆਪਾਂ ਇਸ ਭੈਣ ਨੂੰ ਇਨਸਾਫ ਜਿਹੜਾ ਆ ਦਵਾ ਸਕੀਏ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਿਸ਼ਵਤਖੋਰੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਰਿਸ਼ਵਤਖੋਰੀ ਬੰਦ ਕਰੋ!
ਬੰਦ ਕਰੋ, ਬੰਦ ਕਰੋ! ਗੋਰੀਏ ਨੇ ਹੱਥ ਹੱਥ ਪਰੇ ਕਰੇ, ਉੱਪਰ ਕਰਾਈ ਗੋਰੇ ਨੇ।
ਯਾਰ, ਅਸੀਂ ਨਹੀਂ ਉੱਠਣਾ ਯਾਰ। ਉਹ ਯਾਰ, ਬਹਿ ਜਾਓ ਯਾਰ, ਇੱਥੇ ਬਹਿ ਜਾਓ ਯਾਰ। ਕੀ ਸੁਣੋ ਯਾਰ, 20 ਵਾਰ ਤਾਂ ਤੁਹਾਨੂੰ ਵੀ ਕਿਹਾ ਤੁਸੀਂ ਬਹਿ ਜਾਓ ਯਾਰ।
ਉਦੋਂ ਅਸੀਂ ਅੰਦਰ ਜਾ ਕੇ ਮਿੰਨਤਾਂ ਕਰ ਰਹੇ ਸੀ, ਪਰ ਨਹੀਂ ਸਾਰੇ ਹੱਸ ਰਹੇ। ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ! ਪੈਰ ਤੱਕ ਫੜੇ। ਬਿਲਕੁਲ। 9888331778, ਜਤਿੰਦਰ ਗੋਇਲ, ਬੀਜੇਪੀ ਦਾ ਐਕਸ ਜ਼ਿਲ੍ਹਾ ਪ੍ਰਧਾਨ ਐਸਸੀ। ਕਾਰਡ ਦੇ ਦੇ ਨੂੰ।
ਕਿਹੜੇ ਅਖਬਾਰ ਚੋਂ ਮੈਡਮ? ਦੈਨਿਕ ਜਾਗਰਣ ਚੋਂ? ਮੈਂ Ajoka Punjab ਚੋਂ।